ਜਿਹੜੇ ਕੰਮ ਵੀਰ ਜਾਂਦੇ ਆ ਨਾ, ਮਿੱਟੀ ਚਕਾਈ ਵਾਲੇ, ਛੱਪੜ ਛੁੱਪੜ ਖਾਲੀ ਕਰਨ ਵਾਲੇ, ਕਈ ਪਿੰਡ ਤੁਸੀਂ ਦੇਖੇ ਹੋਣਗੇ ਛੱਪੜ ਚੋਂ ਕੱਲਾ ਪਾਣੀ ਕੱਢ ਲੈਂਦੇ, ਉਦੋਂ ਬਾਅਦ ਚ ਵੀਰ ਜਾਂਦਾ ਕੰਮ। ਪਰ ਤੁਹਾਨੂੰ ਅੱਜ ਐਸਾ ਬੰਦਾ ਮਿਲਾਉਣਾ ਵਾ ਜਿਹਨੇ ਵੱਟ ਕੱਢ ਤੇ ਛੱਪੜ ਛੁੱਪੜ ਖਾਲੀ ਕਰਕੇ ਭਰਤ ਭੁਰਤ ਪਾ ਕੇ ਵਧੀਆ ਪ੍ਰਬੰਧ ਕਰਤਾ। ਬਾਈ ਰਾਜੂ ਆ ਤਖਾਣਬਾਦ ਤੋਂ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ।
ਇਸ ਵਕਤ ਅਸੀਂ ਮੋਗੇ ਜ਼ਿਲ੍ਹੇ ਦੇ ਵਿੱਚ ਆ ਤੇ ਨਾਲ ਬਾਈ ਮੰਗਲਦਾਸ ਜੀ, ਇਹ ਦੌਧਰ ਪਿੰਡ ਤੋਂ ਹੀ ਆ ਬਾਈ, ਤੇ ਉਹ ਆਮ ਤੌਰ ਤੇ ਗੋਰਖੀ ਦੇ ਤੌਰ ਤੇ ਜਾਣਦੇ ਆ ਹਨਾ ਬਾਈ ਜੀ।
ਹਾਂਜੀ।
ਬਈ ਗੱਲ ਹੈਗੀ ਇਹ, ਤੁਸੀਂ ਦੱਸਿਆ ਵੀ ਇਹ ਵੀਰ ਗਿਆ ਸੀ ਕੰਮ, ਕਿਵੇਂ ਵੀਰ ਗਿਆ ਸੀ ਇਹ?
ਬਸ ਸਾਡੇ ਆਉਣ ਤੋਂ ਪਹਿਲਾਂ ਦੱਸ ਦੇ ਬਾਈ ਜੀ, ਦੋ ਮਸ਼ੀਨਾਂ ਇੱਥੋਂ ਭੱਜੀਆਂ ਜੀ
ਇਹ ਤੋਂ ਪਹਿਲਾਂ ਨਾ ਦੋ ਠੇਕੇਦਾਰ ਆ ਕੇ ਗਏ ਸੀਗੇ ਤੇ ਉਹ ਦੇਖ ਕੇ ਤੇ ਪ- ਚਲਾਇਆ ਤਾਂ ਸੀ ਕੰਮ, ਉਹਨਾਂ ਤੋਂ ਚੱਲਿਆ ਨਹੀਂ ਗਿਆ ਮਸ਼ੀਨ, ਹਾਂ ਜਵਾਬ ਦੇ ਗਏ ਉਹ, ਤੇ ਮਸ਼ੀਨ ਵੀ ਖਬੋਲੀ ਸੀ ਉਹਨਾਂ ਨੇ।
ਅੱਛਾ, ਬਈ ਦੋ ਠੇਕੇਦਾਰ ਜਵਾਬ ਦੇ ਗਏ ਸੀ। ਹਾਂ ਹਾਂ
ਤੇ ਇਹ ਬੰਦਿਆਂ ਨੇ ਆ ਕੇ ਹੱਥ ਪਾਇਆ ਜਦੋਂ, ਤੇ ਇਹਨਾਂ ਦਾ ਅਸੀਂ ਐਕਸਪੀਰੀਅੰਸ ਇੰਨਾ ਵਧੀਆ ਦੇਖਿਆ ਤੇ ਬਹੁਤ ਵਧੀਆ ਹਿਸਾਬ ਨਾਲ ਇਹਨਾਂ ਨੇ ਕੀਤਾ ਇਹ, ਤੇ ਸਾਧਨ ਵੀ ਬਹੁਤ ਵਧੀਆ ਇਹਨਾਂ ਕੋਲੇ।
ਹਾਂ ਹਾਂ, ਜਿਵੇਂ ਉਹ ਦਇਆ ਨਾਲ ਦੇ ਮਰੀਜ਼ ਨੂੰ ਹੱਥ ਪਾ ਲੈਂਦੇ ਆ, ਉਹ ਵੀ ਮਰੀਜ਼ ਮਰੀਜ਼ੀ ਵਾਲਾ ਹੀ ਕੰਮ ਸੀ
ਹਾਂ ਹਾਂ, ਬਸ ਉਹੀ ਕੰਮ ਹੈ ਇਹਨਾਂ ਦਾ। ਅੜੇ ਅੜੇ ਕੰਮ ਜਾਣੀ ਇਹ ਬਾਈ ਕੱਢਦਾ ਇਹ।
ਕੱਢਦਾ।
ਜਗ੍ਹਾ ਜਿਵੇਂ ਇੱਥੇ ਬਹੁਤ ਤੰਗ ਸੀ ਜੇ, ਤੇ ਹੋਰ ਮਸ਼ੀਨਾਂ ਵਾਲੇ ਦੇਖ ਕੇ ਉਹ ਕਹਿੰਦੇ ਸਾਥੋਂ ਲੋਟ ਨਹੀਂ ਆਉਣਾ, ਤੇ ਇਹ ਬਾਈ ਨੇ ਹੱਥ ਪਾਇਆ, ਇਹ ਕਹਿੰਦਾ ਮੈਂ ਸਾਰਾ ਸਾਫ਼ ਕਰਕੇ ਜਾਊਂ, ਤੇ ਕਰਾ ਵੀ ਤਸੱਲੀ ਦਿੱਤੀ।
ਹੂੰ
ਬਹੁਤ ਵਧੀਆ ਕੰਮ ਕੀਤਾ ਇਹਨੇ।
ਆ ਇੰਨਾ ਹੀ ਰਹਿ ਗਿਆ ਇਹ,
ਬਸ ਆਹ ਇੱਕ ਦਿਹਾੜੀ ਦਾ ਰਹਿ ਗਿਆ ਕੰਮ।
ਇੱਕ ਦਿਹਾੜੀ ਤੇ ਰਹਿ ਗਿਆ। ਲੈ ਦੇਖੋ ਵੀ,
ਹਾਂ, ਤੇ ਬਹੁਤ ਕੰਮ ਵੀ ਬਹੁਤ ਛੇਤੀ ਕਰਦੇ ਆ ਇਹ।
ਤੇ ਇੱਕ ਵੀ ਦਰਸ਼ਨ ਦਰਸ਼ਕੋ ਤੁਹਾਨੂੰ ਵੀ ਸੇਵਾਵਾਂ ਦੀ ਲੋੜ ਹੋਣ ਨਾ, ਤੇ ਆਪਣੇ ਕੋਲ ਹੈ ਸਾਧਨ ਕਿਹੜੇ ਕਿਹੜੇ ਆ ਵੀਰੇ ਰਾਜੂ ਵੀਰੇ?
ਹਾਂਜੀ,
ਇੱਕ ਵੀ ਹੁਣ ਸਾਹਮਣੇ ਇੱਕ ਉਹ ਚੈਨ ਵਾਲੀ ਚੱਲੀ ਜਾਂਦੀ ਆ ਤੇ ਇੱਕ ਦੂਜੀ ਜੇਸੀਬੀ ਆ।
ਆਪਣੇ ਕੋਲੇ। ਹਾਂਜੀ ਹਾਂਜੀ, ਜੇਸੀਬੀ ਦੋ ਆ ਜੀ ਆਪਣੇ ਕੋਲੇ।
ਅੱਛਾ, ਜੇਸੀਬੀ ਆ ਹੈਗੀਆਂ, ਤੇ ਉਹਨੂੰ ਕੀ ਕਹਿੰਦੇ ਜਿਹੜੀ ਚੈਨ ਵਾਲੀ ਆ?
ਹਾਂਜੀ ਹਾਂਜੀ, ਇਹ ਐਕਸਾਵੇਟਰ ਆ ਜੀ।
ਐਕਸਕੇਵੇਟਰ, ਠੀਕ ਆ, ਮਤਲਬ ਜਿੱਧਰ ਮਰਜ਼ੀ ਚੜਾ ਦਈਏ ਇਹ।
ਹਾਂਜੀ ਹਾਂਜੀ, ਜਿੱਧਰ ਮਰਜੀ ਬਸ ਜੀ ਛੱਪੜਾਂ ਨੂੰ।
ਤੇ ਟਰੈਕਟਰਾਂ ਦਾ ਪ੍ਰਬੰਧ ਹੈਗਾ ਸਾਰਾ ਆਪਣੇ ਕੋਲੇ,
ਹਾਂ, ਟਰੈਕਟਰ ਸੱਤ ਆ ਜੀ ਆਪਣੇ ਕੋਲ, ਟਰੈਕਟਰ ਟਰਾਲੀਆਂ ਹਾਂ
ਸੱਤ ਟਰੈਕਟਰ ਹੈਗੇ ਆ। ਮਤਲਬ ਜਿਵੇਂ ਜੇ ਕੰਮ ਵੱਡਾ ਹੋਵੇ ਤਾਂ ਹੋਰ ਮਸ਼ੀਨਾਂ ਮੰਗਾ ਲੈਂਦੇ ਹੋ ਤੁਸੀਂ, ਮਤਲਬ ਠੇਕਾ ਵੱਡਾ ਲੈਂਦੇ ਹੋ ਤੁਸੀਂ, ਵੱਡਾ ਹੋਵੇ ਛੋਟਾ ਹੋਵੇ।
ਮੰਗਾ ਲੈਨੇ ਜੀ, ਮੰਗਾ ਲੈਨੇ। ਹਾਂਜੀ, ਜਿਵੇਂ ਕਿਸੇ ਨੇ ਬਾਣ ਆਪਦੇ ਮਿੱਟੀ ਪੱਧਰ ਕਰਾਉਣੇ ਜੀ, ਜ਼ਮੀਨ ਲੈਵਲ ਕਰਾਉਣਾ, ਕੰਪਿਊਟਰ ਕਰਾ ਤੱਕ ਸਾਰੇ ਪ੍ਰਬੰਧ ਆ ਜੀ ਆਪਣੇ ਕੋਲ।
ਉਹ ਤੇ ਇੱਕ ਮਿੱਟੀ ਚੱਕਣ ਵਾਲੀ ਉਹ ਪਟਾ ਜਿਹਾ ਚੱਲਦਾ ਹੁੰਦਾ ਤਾਂ ਨੂੰ, ਉਹ ਕੀ ਕਹਿੰਦੇ ਉਹਨੂੰ?
ਉਹ ਵੀ ਹੈਗੀ ਆ ਜੀ, ਉਹਨੂੰ ਮੈਡਲ ਲੁੱਟਰਾਂ ਦੇ ਆ ਜੀ, ਪਟੇ ਵਾਲੀ ਮਸ਼ੀਨ ਕਹਿੰਦੇ ਆਮ ਪਿੰਡਾਂ ਦੇ ਵਿੱਚ।
ਅੱਛਾ, ਉਹ ਪਟੇ ਵਾਲੀ, ਹਾਂ ਉਹ ਵੀ ਹੈਗਾ ਆਪਣੇ ਕੋਲ।
ਹਾਂਜੀ ਹਾਂਜੀ, ਉਹ ਵੀ ਹੈਗੀ ਜੀ ਆਪਣੇ ਕੋਲੇ।
ਤੇ ਆਹ ਕਿੱਧਰ ਖੜਾਈ ਖੜੇ ਆ? ਇੱਧਰ ਆ ਜਾਓ।
ਇਹ ਜੀ ਪੱਖੇ ਆ ਜੀ ਪਾਣੀ ਕੱਢਣ ਵਾਲੇ।
ਅੱਛਾ
ਇਹ ਨੇੜੇ ਤੇੜੇ ਹੈ ਨਹੀਂ ਜੀ ਕਿਸੇ ਕੋਲੇ, ਇਹ ਨੇੜੇ ਤੇੜੇ ਹੈ ਨਹੀਂ ਜੀ ਕਿਸੇ ਕੋਲੇ।
ਅੱਛਾ, ਇਹ ਹੈ ਨਹੀਂ ਕਿਸੇ ਕੋਲੇ? ਨਹੀਂ ਹੈ ਤਾਂ ਪੱਖੇ ਹੀ ਆ ਇਹ, ਕਿਹੜੀ ਗੱਲ ਵੱਡੀ ਹੋਈ ਇਹਨਾਂ 'ਚ, ਕੀ ਕੀ ਖਾਸੀਅਤ?
ਇਹ ਪਤਾ ਕੀ ਆ ਜੀ, ਤੁਸੀਂ ਹੁਣ ਆਹ ਦੇਖੋ ਮੇਨ ਵੀ ਇਹਦਾ ਦਸ ਇੰਚੀ ਬੈਂਡ ਆ,
ਹਾਂ ਹਾਂ ਹਾਂ, ਦਸ ਹੀ।
ਬੈਂਡ ਦਾ ਚਾਰ ਇੰਚੀ ਨਹੀਂ ਮਾਣ, ਇਹ ਦਸ ਇੰਚੀ ਆ, ਕੁਛ ਦਾ ਕੁਛ ਕਰ ਦਿੰਦਾ।
ਹਾਂ ਹਾਂ,
ਵੱਡੇ ਵੱਡੇ ਛੱਪੜਾਂ ਨੂੰ ਹੱਥ ਪਾਏ ਸਾਡੇ ਜੀ।
ਪਾਣੀ ਬਹੁਤ ਕੱਢਦਾ ਇਹ
ਹੂੰ, ਕਿਉਂਕਿ
ਹਾਂ, ਇਹ ਚਾਰ ਸੈੱਟ ਆ ਜੀ ਸਾਡੇ ਕੋਲੇ।
ਦਿਨਾਂ
ਇੱਕ ਆਹ ਪਿਆ, ਇਹ ਹੈਗਾ ਜੀ ਆਪਣੇ ਕੋਲੇ ਸੱਤ ਇੰਚੀ ਵਾਲਾ।
ਹਾਂ ਹਾਂ,
ਉਹ ਲਾ ਦਈਏ ਤਾਂ ਪਾਈਪ ਲਾਈਨਾਂ ਪਿੰਡ ਦੀਆਂ ਪਾਣੀ ਨਹੀਂ ਝੱਲਦੀਆਂ, ਤਾਂ ਇੰਨਾ ਪਾਣੀ ਆ ਜੀ।
ਅੱਛਾ,
ਦੂਜੇ ਨੰਬਰ ਤੇ ਫਿਰ ਇਹ ਲਾਈਦਾ ਜੀ। ਤੇ
ਜਿੱਥੇ ਮਤਲਬ ਵੱਧ ਪ੍ਰਬੰਧ ਦਾ ਪਾਣੀ ਨਿਕਲਦਾ, ਨਿਕਾਸੀ ਚੰਗੀ, ਉੱਥੇ ਫਿਰ ਆ ਦਸ ਇੰਚ ਦਾ ਠੋਕ ਦਿੰਦੇ ਹੋ, ਉਹ ਆਹ ਚੱਲਦਾ ਨਾਰਮਲ ਚ।
ਹਾਂਜੀ ਹਾਂਜੀ, ਹਾਂ, ਉੱਥੇ ਠੋਕ ਦਿੰਦੇ ਜੀ ਫਿਰ ਤਾਂ। ਹਾਂ, ਨਾਰਮਲ ਜੀ, ਸਾਰੇ ਤਰ੍ਹਾਂ ਦੇ ਆਪਣੇ ਕੋਲ ਇਹ ਪੰਪ ਆ ਜੀ।
ਫੁੱਲ ਸਾਧਨ ਆ ਜਾਣੀ ਇਹਨਾਂ ਕੋਲ ਯਾਰ,
ਹਾਂਜੀ
ਆਮ ਤੌਰ ਤੇ ਦੇਖੀਦਾ ਬਾਈ ਜੀ ਪਿੰਡਾਂ 'ਚ ਛੱਪੜ ਸਾਫ਼ ਕਰਨੇ ਹੁੰਦੇ ਜਦੋਂ ਉਹ
ਆਏ ਨਹੀਂ ਵੀ ਕਿਸੇ।
ਹਾਂਜੀ ਹਾਂਜੀ,
ਵੀਰਿਆ ਪਿਆ ਹੁੰਦਾ ਕੰਮ ਕਿਸੇ ਦਾ, ਮੈਂ ਚੂੜ ਚੱਕ ਵਾਲੇ ਪਾਸੇ ਵੀ ਦੇਖਿਆ, ਉਹ ਪਾਣੀ ਕੱਢ ਲੈਂਦੇ ਉੱਥੋਂ ਤੱਕ, ਦੁਕਾਨ ਹੀ ਗੱਲ ਵੱਧਦੀ ਉਹਨਾਂ ਤੋਂ।
ਬਸ ਜੀ ਇਹੀ ਹੈ ਨਾ ਮੇਨ ਪ੍ਰਬੰਧ ਆ ਜੀ, ਸਾਰਾ ਪ੍ਰਬੰਧ ਦਾ ਕੰਮ ਆ।
ਹੂੰ
ਪਾਣੀ ਕਈ ਕੱਢ ਵੀ ਲੈਂਦੇ, ਕਈ ਕਈਆਂ ਤੋਂ ਪਾਣੀ ਵੀ ਨਹੀਂ ਨਿਕਲਦਾ ਜੀ।
ਹਾਂ,
ਅਸੀਂ ਫਿਰ ਸਾਰਾ ਠੇਕਾ ਕਰ ਲਈਦਾ ਜੀ, ਉੱਕਾ ਪੁੱਕਾ। ਕਈ ਦਾ ਪਾਸੇ ਹੋ ਜੋ ਛੱਡ ਦੋ, ਸਾਰਾ ਕੁਛ ਆਪ ਕਰਕੇ ਦੇਈਦਾ ਜੀ ਅਗਲੇ ਨੂੰ, ਸਭ ਆਪੇ ਜੀ।
ਅੱਛਾ, ਹਾਂ, ਵੀ ਆਪੇ ਨਿਬੜਦੇ ਰਵਾਂਗੇ। ਹਾਂ, ਇਧਰਲੇ ਪਾਸੇ ਚੱਲ ਗਏ। ਤੇ ਹੁਣ ਕੰਮ ਆ ਕਿੰਨਾ ਰਕਬਾ ਵਾਹਵਾ ਹੀ ਸੀ ਥੋੜਾ, ਟਿੱਬੇ ਸੁੱਡੇ ਹੀ ਲਾਏ ਆਹ।
ਆਹ ਸਾਰੇ ਟਿੱਬੇ ਇੱਥੋਂ ਹੀ ਲਾਏ
ਇਹ ਆਪਣੇ ਲਾਏ ਜੀ ਤੇਰਾਂ ਫੁੱਟ ਦਾ ਗੱਬ ਸੀ ਜੀ ਇਹਦੇ 'ਚ, ਬਹੁਤ ਔਖਾ ਕੰਮ ਆ ਜੀ।
ਗੱਬ ਬਹੁਤ ਔਖਾ ਕੰਮ ਹੁੰਦਾ। ਹੂੰ
ਜਾਣੀ ਇਹ ਤੀਹ ਫੁੱਟ ਦੇ ਨੇੜੇ, ਤੀਹ ਤੋਂ ਮੈਨੂੰ ਜ਼ਿਆਦਾ ਹੀ ਹੋਊਗਾ ਜਿਹੜਾ ਇਹ ਡੂੰਘਾ।
ਨਹੀਂ, ਤੇਰਾਂ ਫੁੱਟ ਗੱਬ ਸੀ ਜੀ, ਪੰਦਰਾਂ ਫੁੱਟ ਡੂੰਘਾ ਕੀਤਾ ਕਰੀਬ ਇਹ।
ਹਾਂ ਹੂੰ ਤੇ ਹੁਣ ਆਹ ਇੱਧਰ ਕੇ ਇਹ ਸਾਈਡਾਂ ਤੇ ਕਰਨ ਲੱਗੇ, ਗੱਬ ਕੱਢਣ ਲੱਗੇ ਹੋਏ ਆ। ਆਜੋ ਇੱਧਰ ਆਜੋ।
ਇਹ ਜੀ ਆਪਣਾ ਗੁਰੂ ਘਰਾਂ ਨਾਲ, ਉਹਦੇ ਨਾਲ ਫਿਰ ਆਪਾਂ ਨੂੰ ਇਹ ਮਿੱਟੀ ਲਾਉਣੀ ਜ਼ਰੂਰੀ ਸੀ ਜੀ।
ਹਾਂ ਹਾਂ ਬਿਲਕੁਲ, ਕੰਧਾਂ ਨੂੰ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ
ਲਾਂਭੇ ਵਾਲਾ ਕੋਈ ਕੰਮ ਨਹੀਂ ਕਰਦਾ।
ਹਾਂ ਵੀ ਲਾਂਭੇ ਵਾਲਾ ਕੰਮ ਨਾ ਹੋ ਜੇ।
ਹਾਂਜੀ ਹਾਂਜੀ
ਆਹ ਦੇਖੋ ਇੱਧਰਲੇ ਪਾਸੇ ਗੋਪੀ ਵੀਰੇ ਦਿਖਾ ਦਿਓ, ਵੱਡੇ ਵੱਡੇ ਟਿੱਬੇ ਲਾਤੇ।
ਹਾਂਜੀ
ਇਹ ਗੱਲ ਇਹ ਆ ਵੀ ਹੁਣ ਸਰਕਾਰਾਂ ਸਰਕੂਰਾਂ ਬਣਨੀਆਂ ਵੱਡੀਆਂ, ਵੱਡੇ ਪੱਧਰ ਤੇ ਕਿਸੇ ਨੇ ਕੰਮ ਕਰਾਉਣਾ ਹੋਵੇ, ਬਾਈ ਦਾ ਰਾਜੂ ਬਾਈ ਦਾ ਨੰਬਰ ਪਾ ਦੂੰ।
ਹਾਂਜੀ ਹਾਂਜੀ
ਮੋਗੇ ਬਾਈ ਕਿਹੜੇ ਕਿੱਥੋਂ ਤੱਕ ਜਾਂਦੇ ਹੋ ਪੰਜਾਬ 'ਚ? ਜਿੱਥੇ ਮਰਜੀ, ਜੇ ਕੋਈ ਠੇਕਾ ਵੱਡਾ ਮਿਲ ਗਿਆ, ਡੇਰਾ ਲਾਉਣਾ ਪੈ ਜੇ ਆ, ਕੋਈ ਜਵਾਬ ਨਹੀਂ।
ਹਾਂਜੀ ਹਾਂਜੀ ਜਾਵੜੀ ਦਾ ਕੋਈ ਜਵਾਬ ਨਹੀਂ ਜੀ, ਬਸ
ਮਤਲਬ ਮਤਲਬ ਜੇ ਕੋਈ ਘੱਟ ਵਾਲਾ ਉਹ ਨੇੜੇ ਤੇੜੇ ਹਨਾ, ਕਿਉਂਕਿ ਫਿਰ ਹਨਾ ਖਰਚਾ ਪੈ ਜਾਂਦਾ।
ਉਹ ਨੇੜੇ ਤੇੜੇ ਆ ਜੀ, ਬਸ ਦੂਰ ਰਹਿਣ ਨੂੰ ਪ੍ਰਬੰਧ ਹੋਵੇ ਜੀ ਕੀਤਾ ਅਗਲੇ ਦਾ ਰਹਿਣ ਸਹਿਣ ਦਾ, ਬਸ ਆਪਾਂ ਨੂੰ ਕੋਈ ਚੱਕਰ ਨਹੀਂ ਗਾ ਜੀ।
ਪ੍ਰਬੰਧ ਕਿਤੇ ਹੋਵੇ ਯਾਰ, ਭਾਵੇਂ ਪਾਕਿਸਤਾਨ ਵਾਲੇ ਸੱਦ ਲੈਣੇ ਯਾਰ, ਚਲੇ ਜਾਂਗੇ।
ਹਾਂਜੀ,
ਸਹੀ ਆ। ਤੇ ਬਾਈ ਫਿਰ ਰਾਜੂ ਇਹ ਕੰਮ ਕਿਵੇਂ ਫਿੱਟ ਬੈਠਿਆ ਤੇਰੇ, ਇਹ ਕਿਵੇਂ ਕੰਮ ਕੀਤਾ?
ਬਸ ਜੀ ਪਹਿਲਾਂ ਆਪਣੇ ਕੋਲੇ ਜੇਸੀਬੀ ਸੀ, ਸੁਖਵੀਰ ਸੈਕਟਰੀ ਸੀ ਡਾਲੇ ਵਾਲੇ, ਉਹਨਾਂ ਦੀ ਦੇਣ ਆ ਜੀ।
ਅੱਛਾ, ਹਾਂ, ਅੱਛਾ,
ਉਹਨਾਂ ਨੇ ਆਪਾਂ ਨੂੰ ਇਸ ਕੰਮ 'ਚ ਪਾਇਆ, ਪੰਚਾਇਤ ਸੈਕਟਰੀ ਡਾਲੇ ਤੋਂ ਆਹੋ।
ਹਾਂ ਸਮਝ ਗਿਆ ਮੈਂ।
ਉੱਥੋਂ ਕੰਮ ਚੱਲਦਾ ਚੱਲਦਾ ਆਪਣਾ ਪਹਿਲਾ ਠੇਕਾ ਆਪਾਂ ਡਾਲੇ ਪਿੰਡ 'ਚ ਲਿਆ ਸੀਗਾ ਜੀ।
ਅੱਛਾ,
ਫਿਰ ਇਹ ਤੋਂ ਬਾਅਦ ਰੂਟੀਨ ਚੱਲ ਪਈ, ਫਿਰ ਆਹ ਮਸ਼ੀਨਾਂ ਲੈ ਲਈਆਂ ਜੀ ਆਪਾਂ ਵੱਡੀਆਂ।
ਹਾਂ ਗੱਲ ਬਣ ਗਈ ਫਿਰ।
ਹੁਣ ਆਪਣੇ ਕੋਲੇ ਮੋਗਾ ਵਨ ਦੇ ਤਕਰੀਬਨ ਸਾਰੇ ਪਿੰਡਾਂ ਦਾ ਕੰਮ ਆਪਾਂ ਹੀ ਕੀਤਾ ਜੀ। ਐਂ ਆ ਜੀ।
ਹੂੰ ਸਹੀ ਹੈ, ਤਜਰਬਾ ਆ ਗਿਆ ਫਿਰ ਹੁਣ।
ਹਾਂਜੀ ਹਾਂਜੀ।
ਤੇ ਟਰੈਕਟਰ ਫਿਰ ਆਮ ਕਿਸਾਨਾਂ ਦੇ ਲਾ ਲੈਣੇ ਜਾਂ ਆਪਦੇ ਹੀ ਆ ਫਿਰ ਇਹ?
ਟਰੈਕਟਰ ਮੇਨ ਤਾਂ ਆਪਣੇ ਕੋਲੇ ਆਪਦੇ ਜੀ ਸੱਤ, ਤੇ ਜੇ ਲੋਡ ਪਈ ਤਾਂ ਬਾਹਰੋਂ ਲਾ ਲਈਦੇ ਆ ਜੀ।
ਅੱਛਾ, ਅੱਜੇ ਵੀ ਲੋੜ ਪਵੇ ਕਿਸਾਨਾਂ ਦੇ ਹਨਾ।
ਹਾਂਜੀ ਹਾਂਜੀ। ਕਈ ਵਾਰੀ ਇਦਾਂ ਵੀ ਹੁੰਦਾ ਜੀ, ਅਗਲਾ ਕਹਿੰਦਾ ਕੱਲੀਆਂ ਮਸ਼ੀਨਾਂ ਚਾਹੀਦੀਆਂ, ਉਹ ਵੀ ਦੇ ਦਿੰਦੇ ਆ ਜੀ।
ਹੂੰ ਹੂੰ
ਇਹ ਮੈਂ ਜੇ ਅਗਲੇ ਨੇ ਟਰੈਕਟਰ ਆਪਦੇ ਲਾਉਣੇ ਲਾ ਲਵੇ, ਸਾਨੂੰ ਕੀ ਹੈ ਜੀ।
ਆ ਬਿਲਕੁਲ, ਜਿਵੇਂ ਵੀ ਹੈਗਾ ਉਵੇਂ ਸੂਤ ਕਰ ਲੈਂਦੇ ਹੋ।
ਹਾਂਜੀ ਹਾਂਜੀ, ਕਰ ਲੈਂਦੇ ਆ ਜੀ, ਆਪਾਂ ਨੂੰ ਕੋਈ ਨਹੀਂ।
ਬਿਲਕੁਲ ਬਿਲਕੁਲ।
ਹਾਂ
ਬਾਕੀ ਦੀ ਗੱਲ ਇਹ ਆ ਵੀ ਕੰਮ ਸਾਫ਼ ਸਫਾਈ ਵਾਲਾ ਮੰਨਦੇ ਵਧੀਆ ਚੀਜ਼।
ਹਾਂਜੀ ਹਾਂਜੀ
ਹਾਂ,
ਬਹੁਤ ਵਧੀਆ ਕੰਧਾਂ ਦੇਖੋ, ਐ ਪਲਾਸਟਰ ਵਾਂਗੂ ਕੀਤਾ ਪਿਆ ਇਹਨਾਂ
ਹਾਂ
ਆਹ ਉਹ ਕੰਧਾਂ ਜਿਹੜਾ ਚੰਗਾ ਕੀਤਾ ਹੋਇਆ ਲੈ।
ਨੂੰ। ਬਹੁਤ ਵਧੀਆ ਸਫਾਈ ਵਾਲਾ ਕੰਮ ਇਹਨਾਂ ਦਾ।
ਹਾਂਜੀ ਹਾਂਜੀ
ਹਾਂ, ਕਿਉਂਕਿ ਟਾਈਮ ਲੱਗ ਜਾਂਦਾ, ਸਬਰ ਵਾਲਾ ਕੰਮ ਹੁੰਦਾ ਇਹ, ਟਾਈਮ ਵਾਲਾ ਕੰਮ ਆ, ਸਬਰ ਵਾਲਾ ਡਰਾਈਵਰ ਚਾਹੀਦਾ ਇਹਦੇ ਵਾਸਤੇ।
ਹਾਂਜੀ, ਟਾਈਮ ਵਾਲਾ ਜੀ। ਹਾਂਜੀ ਹਾਂਜੀ।
ਹਾਂ, ਹਰੇਕ ਦੇ ਵੱਸ ਦਾ ਰੋਗ ਨਹੀਂ ਗਾ ਇਹ। ਆਹ ਆਹ ਤਾਂ ਯਾਰ ਬਹੁਤ ਗੱਬ ਪਈ ਆ ਹਨਾ ਹਜੇ।
ਇਹਦਾ ਕੁਛ ਵੀ ਨਹੀਂ ਜੀ, ਬਹੁਤ
ਹਾਂ,
ਗੱਬ ਦਾ ਬੜਾ ਰਿਸਕੀ ਕੰਮ ਸੀ ਜੀ ਪਹਿਲਾਂ ਤਾਂ, ਇੱਥੋਂ ਦੇਖ ਕੇ ਡਰ ਹੁੰਦਾ ਸੀ ਜਿਹੜੇ ਹਿਸਾਬ ਨਾਲ ਇਹਨਾਂ ਨੇ ਕੰਮ
ਜ਼ਿਆਦੇ ਸੀ। ਹਾਂਜੀ ਹਾਂਜੀ।
ਅੱਛਾ, ਕਮਾਲ ਦੀ ਗੱਲ ਆ ਵੀ ਤਾਂ।
ਚਲਾਇਆ।
ਆਹ ਸਾਈਡ ਤੇਰਾਂ ਫੁੱਟ ਗੱਬ ਸੀ ਜੀ।
ਹਾਂ, ਤੇ ਦਰਸ਼ਕੋ ਫਿਰ ਨੰਬਰ ਪਾ ਦਾਂਗੇ ਬਾਈ ਜੀ ਹਨਾ ਆਪਾਂ, ਤੁਸੀਂ ਸੰਪਰਕ ਕਰ ਲਿਓ।
ਹਾਂਜੀ ਹਾਂਜੀ ਜ਼ਰੂਰ।
ਰਾਜੂ ਤਖਾਣਵੱਦ, ਮੋਗੇ ਜ਼ਿਲ੍ਹੇ ਦੇ ਵਿੱਚ ਆ ਬਾਈ ਦਾ ਪਿੰਡ।
ਤੇ ਕੰਮ ਭਾਵੇਂ ਤੁਸੀਂ ਜਿੱਥੇ ਮਰਜ਼ੀ ਚਲਵਾ ਲਓ, ਬਸ ਰਹਿਣ ਨੂੰ ਥਾਂ ਹੋਵੇ ਉੱਥੇ, ਹਨਾ?
ਹਾਂਜੀ ਹਾਂਜੀ, ਬਸ ਬਸ ਰਹਿ ਚਾਹੀਦੀ ਜੀ
ਜੇ ਨੇੜੇ ਤੇ ਬਸ ਉਹ ਰੇਹ ਚਾਹੀਦੀ ਆ, ਇਹਨਾਂ ਨੇ ਤਾਂ ਉੱਥੇ ਹੀ ਤੰਬੂ ਕੱਢ ਲੈਣੇ ਆ, ਬਸ ਉੱਥੇ ਡੇਰੇ ਲਾ ਲੈਣੇ ਆ।
ਉੱਥੇ ਜੀ, ਉੱਥੇ ਹੀ।
ਚੰਗਾ ਵੀਰੇ ਰਾਜੂ, ਧੰਨਵਾਦ।
ਹਾਂਜੀ ਹਾਂਜੀ, ਓਕੇ ਬਾਈ ਜੀ।
ਤੇ ਇੱਕ ਉਹ ਵੀ ਮਸ਼ੀਨ ਹੈਗੀ ਆ ਜਿਹੜੀ ਮਿੱਟੀ ਚੱਕਣ ਵਾਲੀ ਹੈ ਨਾ,
ਹਾਂਜੀ ਹਾਂਜੀ ਬਾਈ, ਉਹ ਵੀ ਹੈਗੀ ਜੀ।
ਫੁੱਲ ਸਾਧਨ ਆ ਯਾਰ ਜਿਹੜੇ ਕਿਸੇ ਦੀ loder
ਸਾਧਨ ਪੂਰੇ ਹੀ ਆ ਇਹਨਾਂ ਕੋਲੇ।
ਖੇਤੀਬਾੜੀ ਦਾ ਕੋਈ ਕੰਮ ਕਰਾਉਣਾ ਹੋਵੇ ਜੀ,
ਅੱਛਾ,
ਖੇਤ 'ਚ ਵੀ ਮਿੱਟੀ ਚੱਕ ਕੇ ਪਾਉਣੀ ਹੋਵੇ ਉਹ
ਖੇਤ 'ਚ ਜਿਵੇਂ ਮਿੱਟੀ ਚਕਾ ਕੇ ਆਲਟਾ ਪਲਟੀ ਕਰਾਉਂਦੇ ਆ, ਬਾਣ ਪੱਧਰ ਕਰਾਉਣਾ ਜੀ ਸਾਰੇ, ਹਾਂਜੀ ਜੋ ਮਰਜ਼ੀ ਹੋਵੇ ਜੀ,
ਆ ਪਲਾਊ ਜਿਹਾ ਲਾਉਂਦੇ ਆ।
ਪਾਣੀ ਪੂਣੀ ਕੱਢਣ ਦਾ, ਪੱਖੇ ਪੁੱਖਿਆਂ ਦਾ ਸਭ ਕੁਝ ਜੁਗਾੜ ਇਹਨਾਂ ਕੋਲੇ ਆਪਦਾ ਹੀ ਹੈ ਜੀ।
ਸਭ ਪ੍ਰਬੰਧ ਆ ਜੀ ਆਪਣੇ ਕੋਲੇ।
ਹਾਂ, ਮਤਲਬ ਟੈਨਸ਼ਨ ਯਾਰ ਲੋਡ ਨਹੀਂ ਜਾ ਕੇ, ਬਸ ਬਸ ਬਸ, ਨਹੀਂ ਤਾਂ ਬੰਦਾ ਔਖਾ।
ਨਾ ਜੀ ਨਾ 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 ਨਾ।
ਜੇ ਹਿਸਾਬ ਨਾਲ ਨੇ ਠੇਕਾ ਦੇਣਾ, ਉਵੇਂ ਹੀ ਚੱਕ ਲੈਣਗੇ।
ਉਮੀਦ।
ਆਏ ਨਹੀਂ ਵੀ ਟਾਈਮ ਜ਼ਿਆਦਾ ਲਾਉਂਦੇ ਆ, ਟਾਈਮ ਵੀ ਬਹੁਤ ਘੱਟ ਸਮਾਂ ਲਾਉਂਦੇ।
ਹੁਣ ਇਹ ਜ਼ਿਆਦਾਤਰ ਸਾਥੋਂ ਜੀ ਜ਼ਮੀਨਾਂ ਪੱਧਰ ਕਰਾਉਂਦੇ ਐਨ ਆਰ ਆਈ ਭਰਾ, ਬਸ ਠੇਕਾ ਦੇ ਕੇ ਤੁਰ ਜਾਂਦੇ ਸੀ, ਆਪੇ ਜ਼ਮੀਨ ਲੈਵਲ ਕਰਕੇ ਤੇ ਉਹਨਾਂ ਦਾ ਕਰ ਦਈਦਾ ਜੀ ਕੰਮ।
ਹਾਂ ਹੂੰ ਬਿਲਕੁਲ। ਤੇ ਤੁਸੀਂ ਦਰਸ਼ਕੋ ਸੇਵਾਵਾਂ ਲੈ ਸਕਦੇ ਹੋ। ਠੀਕ ਹੈ ਰਾਜੂ ਵੀਰੇ, ਠੀਕ ਆ ਬਾਈ ਜੀ, ਤਾਂ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ।
ਠੀਕ ਹੈ ਜੀ।
ਮਿਹਰਬਾਨੀ, ਧੰਨਵਾਦ।